ਨਮੋ ਬੁੱਧਾਇ। ਅੰਬੇਡਕਰ ਜਿਸ ਸੋਚ ਦਾ ਨਾਂ ਹੈ, ਅੰਬੇਡਕਰ ਜਿਸ ਸੋਚ ਦਾ ਨਾਂ ਹੈ, ਉਸ ਸੋਚ ਦਾ ਨਾਮ ਤਿਆਗ। ਇਹ ਜ਼ਿੰਦਗੀ ਲੋਕਾਂ ਵਾਸਤੇ, ਨਿੱਜੀ ਦੁੱਖ ਸੁੱਖ ਤੋਂ ਬੇਲਾਗ। ਦਲਿਤ ਪੁਣੇ ਨੂੰ ਛੱਡ ਦਿਓ, ਪੜ੍ਹੋ ਅੰਬੇਡਕਰਵਾਦ। ਸਹਿਜਲ ਬਾਬਾ ਸਾਹਿਬ ਤੇ ਨਹੀਂ ਕੋਈ ਵਾਦ ਵਿਵਾਦ। ਬਾਬਾ ਸਾਹਿਬ ਨੇ ਦੇਸ਼ ਨੂੰ ਮੰਨਿਆ, ਬਾਬਾ ਸਾਹਿਬ ਨੇ ਦੇਸ਼ ਨੂੰ ਮੰਨਿਆ, ਮੰਨਿਆ ਆਦਿ ਤੇ ਅੰਤ। ਸਿਰ ਤੋਂ ਪੈਰਾਂ ਤੱਕ ਭਾਰਤੀ, ਨਾ ਕੋਈ ਫਿਰਕਾ ਪੰਥ। ਨਾ ਇਹ ਜੀਵਨ ਜਸ਼ਨ ਹੈ, ਨਾ ਇਹ ਜੀਵਨ ਜਸ਼ਨ ਹੈ, ਨਾ ਇਹ ਜੀਵਨ ਸੋਗ, ਜੀਵਨ ਜੱਦੋ-ਜਹਿਦ ਹੈ, ਕਹਿਣ ਸਿਆਣੇ ਲੋਗ, ਕਹਿਣ ਸਿਆਣੇ ਲੋਗ।